ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੀ ਸਾਡੀ ਕਹਾਣੀ ਹੈ ਇੱਕ ਬਾਰਾਂਸਿੰਗੇ ਦੀ। ਬਾਰਾਂਸਿੰਗਾ ਜਿਹਦੇ ਸਿੰਗ ਸੀ ਬਹੁਤ ਹੀ ਸੋਹਣੇ, ਉੱਚੇ ਉੱਚੇ, ਤਿੱਖੇ ਤਿੱਖੇ, ਇਸ ਤਰ੍ਹਾਂ ਲੱਗਦੇ ਸੀ ਜਿਵੇਂ ਉਹਦੇ ਸਿਰ ਦੇ ਉੱਤੇ ਤਾਜ ਹੋਵੇ। ਉਹਨੂੰ ਆਪ ਵੀ ਪਤਾ ਸੀ ਵੀ ਮੇਰੇ ਸਿੰਗ ਬਹੁਤ ਸੋਹਣੇ ਹੈ। ਉਹ ਜਦੋਂ ਵੀ ਨਦੀ ਤੇ ਪਾਣੀ ਪੀਣ ਜਾਂਦਾ ਤਾਂ ਪਾਣੀ ਦੇ ਵਿੱਚ ਆਪਦੀ ਪਰਛਾਈ ਦੇਖਦਾ ਤਾਂ ਉਹਨੂੰ ਆਪਦੇ ਸਿੰਗ ਦੇਖ ਕੇ ਹੰਕਾਰ ਜਿਹਾ ਹੁੰਦਾ। ਉਹਨੂੰ ਲੱਗਦਾ ਵੀ ਕਿੰਨੇ ਸੋਹਣੇ ਮੇਰੇ ਸਿੰਗ ਐ, ਇਸ ਤਰ੍ਹਾਂ ਦੇ ਨੇ ਜਿਵੇਂ ਕਿ ਮੇਰੇ ਸਿਰ ਤੇ ਕੋਈ ਤਾਜ ਹੋਵੇ। ਪਰ ਉਸੇ ਵੇਲੇ ਜਦੋਂ ਉਹਦੀ ਨਿਗਾਹ ਆਪਣੀਆਂ ਲੱਤਾਂ ਵੱਲ ਜਾਂਦੀ ਤਾਂ ਉਹ ਬੜਾ ਪਰੇਸ਼ਾਨ ਹੋ ਜਾਂਦਾ। ਉਹਦੀਆਂ ਲੱਤਾਂ ਬਹੁਤ ਹੀ ਪਤਲੀਆਂ ਸੀ। ਉਹਨੂੰ ਲੱਗਦਾ ਵੀ ਮੇਰੀਆਂ ਲੱਤਾਂ ਬਹੁਤ ਹੀ ਭੱਦੀਆਂ ਨੇ, ਗੰਦੀਆਂ ਲੱਗਦੀਆਂ ਨੇ, ਤੇ ਆਪਣੇ ਸਿੰਗਾਂ ਦੀ ਹਮੇਸ਼ਾ ਉਹ ਪ੍ਰਸ਼ੰਸਾ ਕਰਦਾ। ਇੱਕ ਵਾਰ ਕੀ ਹੋਇਆ, ਜੰਗਲ ਦੇ ਵਿੱਚ ਉਹਦੇ ਮਗਰ ਸ਼ਿਕਾਰੀ ਕੁੱਤੇ ਪੈ ਗਏ। ਹੁਣ ਹਿਰਨ ਹੈ ਜਿਹੜਾ, ਉਹ ਤੇਜ਼ ਤਾਂ ਭੱਜ ਹੀ ਲੈਂਦਾ ਸੀ, ਤਾਂ ਉਹਨੇ ਆਪਦੇ ਬਚਾਅ ਲਈ ਪੂਰਾ ਯਤਨ ਕੀਤਾ ਕਿ ਮੈਂ ਤੇਜ਼ ਭੱਜਾਂ, ਵੱਧੋ ਵੱਧ ਤੇਜ਼, ਵੱਧੋ ਵੱਧ ਤੇਜ਼, ਕਿ ਇਹਨਾਂ ਕੁੱਤਿਆਂ ਤੋਂ ਬਚ ਜਾਂ। ਉਹਦੀਆਂ ਲੱਤਾਂ ਨੇ ਉਹਦਾ ਇੰਨਾ ਸਾਥ ਦਿੱਤਾ ਕਿ ਕੁੱਤੇ ਤਾਂ ਬਹੁਤ ਹੀ ਪਿੱਛੇ ਰਹਿ ਗਏ ਤੇ ਉਹ ਬਚ ਗਿਆ। ਪਰ ਅੱਗੇ ਜਾ ਕੇ ਬਹੁਤ ਸਾਰੀਆਂ ਝਾੜੀਆਂ ਸੀ ਤੇ ਅਚਾਨਕ ਉਹਦੇ ਸਿੰਗ ਭੱਜੇ ਜਾਂਦੇ ਦੇ ਉਹਨਾਂ ਝਾੜੀਆਂ 'ਚ ਫਸ ਗਏ। ਤਾਂ ਉਹਨੇ ਇੰਨੀ ਕੋਸ਼ਿਸ਼ ਕੀਤੀ ਕਿ ਮੈਂ ਆਪਦੇ ਸਿੰਗਾਂ ਨੂੰ ਕੱਢ ਲਾਂ, ਪਰ ਉਹਦੇ ਸਿੰਗ ਉਹਨਾਂ ਝਾੜੀਆਂ 'ਚੋਂ ਨਿਕਲ ਨਾ ਸਕੇ। ਹੌਲੀ ਹੌਲੀ ਸ਼ਿਕਾਰੀ ਕੁੱਤੇ ਉਹਦੇ ਨੇੜੇ ਆਉਂਦੇ ਗਏ, ਨੇੜੇ ਆਉਂਦੇ ਗਏ। ਹੁਣ ਆਵਾਜ਼ਾਂ ਬਿਲਕੁਲ ਨਾਲ ਹੀ ਆ ਗਈਆਂ ਤੇ ਉਹਨਾਂ ਸ਼ਿਕਾਰੀ ਕੁੱਤਿਆਂ ਨੇ ਉਸ ਬਾਰਾਂਸਿੰਗੇ ਨੂੰ ਖਾ ਲਿਆ। ਵਿਚਾਰਾ ਬਾਰਾਂਸਿੰਗਾ, ਜਿਹੜੀਆਂ ਲੱਤਾਂ ਨੂੰ ਉਹ ਨਫ਼ਰਤ ਕਰਦਾ ਸੀ, ਪਰੇਸ਼ਾਨ ਸੀ, ਉਹਨੂੰ ਆਪਦੀਆਂ ਲੱਤਾਂ ਬਹੁਤ ਭੱਦੀਆਂ ਲੱਗਦੀਆਂ ਸੀ, ਉਹਨਾਂ ਲੱਤਾਂ ਨੇ ਉਹਦਾ ਪੂਰਾ ਸਾਥ ਦਿੱਤਾ ਕਿ ਉਹਨੂੰ ਬਚਾ ਸਕਣ, ਤੇ ਉਹ ਬਚ ਹੀ ਚੱਲਿਆ ਸੀ ਜੇ ਉਹਦੇ ਸਿੰਗ ਹੈ ਜਿਹੜੇ ਉਹ ਝਾੜੀਆਂ 'ਚ ਨਾ ਫਸਦੇ। ਜਿਨ੍ਹਾਂ ਸਿੰਗਾਂ ਨੂੰ ਉਹ ਇੰਨਾ ਪਸੰਦ ਕਰਦਾ ਸੀ, ਇੰਨਾ ਮਾਣ ਸੀ ਉਹਨੂੰ ਆਪਣੇ ਸਿੰਗਾਂ ਤੇ, ਉਹਨਾਂ ਸਿੰਗਾਂ ਨੇ ਉਹਨੂੰ ਮਰਵਾ ਤਾ। ਤਾਂ ਦੋਸਤੋ, ਹਰ ਚਮਕਦੀ ਚੀਜ਼ ਹੈ ਜਿਹੜੀ ਉਹ ਸੋਨਾ ਨਹੀਂ ਹੁੰਦੀ। ਜ਼ਿੰਦਗੀ ਦੇ ਵਿੱਚ ਬਹੁਤ ਕੁਛ ਹੈ ਜਿਹੜਾ ਅੱਖਾਂ ਨੂੰ ਸੋਹਣਾ ਲੱਗਦਾ, ਅਸੀਂ ਉਹਦੇ ਵੱਲ ਆਕਰਸ਼ਿਤ ਹੋ ਜਾਂਦੇ ਹਾਂ ਕਿ ਇਹਦੇ ਤੋਂ ਚੰਗੀ ਚੀਜ਼ ਤਾਂ ਕੋਈ ਹੈ ਹੀ ਨਹੀਂ। ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਰਿਸ਼ਤੇ ਤੇ ਬਹੁਤ ਸਾਰੇ ਮਨੁੱਖ, ਉਹਨਾਂ ਨੂੰ ਅਸੀਂ ਇਹ ਸੋਚਦੇ ਹਾਂ ਕਿ ਇਹ ਤਾਂ ਬੜੇ ਭੱਦੇ ਜਿਹੇ ਹੈ, ਇਹ ਸਾਡੇ ਕਿਤੇ ਕੰਮ ਨਹੀਂ ਆਉਣੇ।
ਤੇ ਹੁੰਦਾ ਕਈ ਵਾਰ ਉਲਟ ਹੈ। ਤਾਂ ਜੋ ਕੁਛ ਪਰਮਾਤਮਾ ਨੇ ਦਿੱਤਾ, ਜੋ ਕੁਛ ਤੁਹਾਡੇ ਕੋਲੇ ਹੈ, ਉਹਨੂੰ ਸਵੀਕਾਰ ਕਰੋ ਤੇ ਉਹਦੇ 'ਚ ਖੁਸ਼ ਰਹੋ। ਪਤਾ ਨਹੀਂ ਕਦੋਂ ਕੀ ਹੋ ਜਾਣਾ, ਕਿਹੋ ਜਿਹਾ ਮੌਕਾ ਆਉਣਾ, ਕਿਹੜੀ ਚੀਜ਼ ਨੇ ਤੁਹਾਡਾ ਸਾਥ ਦੇਣਾ ਤੇ ਕਿਹੜੀ ਚੀਜ਼ ਨੇ ਸਾਥ ਛੱਡ ਜਾਣਾ। Thank you.